ਤੇ ਨਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਨਰਿੰਦਰ ਜੀ, ਇਹ ਦੱਸੋ, ਕਿਉਂਕਿ ਇੱਕ ਦੋ ਕੰਪਨੀਆਂ ਜਿਹੜੇ ਆਪਾਂ ਗੱਲ ਕਰੀਏ ਜਿਹੜੇ ਕਿ ਡੰਪਾਂ ਵਾਲੇ ਨੇ, ਉਹ ਕੰਪਨੀ ਇੰਡੀਅਨ ਆਇਲ ਵਾਲੇ ਜਾਂ ਹੋਰ, ਉਹ ਚੈਨਲਾਂ ਤੇ ਆ ਕੇ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਜਿਹੜੀ ਹੜਤਾਲ ਆ, ਸਾਡੀ ਟਰੱਕ ਡਰਾਈਵਰ ਨਾਲ ਗੱਲ ਹੋ ਗਈ ਤੇ ਹੜਤਾਲ ਅਸੀਂ ਵਾਪਸ ਹੋ ਗਈ ਤੇ ਤੇਲ ਸਪਲਾਈ ਕਰ ਰਹੇ ਹਾਂ।
ਮੈਂ ਤੈਨੂੰ ਦੱਸ ਰਿਹਾ ਸੁੱਖੇ ਵੀਰ, ਜਿਹੜੀ ਇੰਡੀਅਨ ਆਇਲ ਕੰਪਨੀ ਏ ਉਹ ਸੈਂਟਰ ਦੀ ਏ, ਉਹ ਪੰਜਾਬ ਗੌਰਮੈਂਟ ਦੀ ਜਾਂ ਹਰਿਆਣਾ ਗੌਰਮੈਂਟ ਦੀ ਨਹੀਂ ਹੈਗੀ। ਸੈਂਟਰ ਗੌਰਮੈਂਟ ਨੇ ਪ੍ਰੈਸ਼ਰ ਬਣਾਇਆ ਹੋਇਆ ਹੈ ਵੀ ਜਿਹੜਾ ਸਾਡਾ ਮਤਲਬ ਏਅਰਪੋਰਟ ਤੇ ਮਤਲਬ ਵੀ ਜਹਾਜ਼ਾਂ 'ਚ ਤੇਲ ਜਾਂਦਾ ਜਾਂ ਟ੍ਰੇਨ ਤੇ ਜਾਂਦਾ ਜਾਂ ਆਮ ਪਬਲਿਕ 'ਚ ਜਾਂਦਾ, ਤੇ ਵੀ ਉਹਨਾਂ ਨੇ ਜਿਹੜੀਆਂ ਉੱਥੇ ਬਾਹਰ ਦੇ ਟੈਂਡਰ ਜਿਹਨਾਂ ਨੇ ਗੱਡੀਆਂ ਨੇ ਪਾਏ ਨੇ, ਜਿਹੜੇ ਬਾਹਰ ਦੇ ਡਰਾਈਵਰ ਨੇ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਗੱਡੀਆਂ ਭਰਵਾ ਰਹੇ ਨੇ। ਵੀ ਉਹ ਇਹ ਗੱਲ ਕਹਿ ਰਹੇ ਨੇ, ਨਹੀਂ ਤੇ ਤੁਹਾਡਾ ਟੈਂਡਰ ਕੈਂਸਲ ਕਰਾਂਗੇ। ਜਿਸ ਬੰਦੇ ਨੇ 40 ਲੱਖ ਦੀ ਗੱਡੀ ਬਣਾਈ ਹੋਈ ਏ
ਜੀ,
ਤੇ ਉਸ ਬੰਦੇ ਨੂੰ ਇਹੀ ਖਤਰਾ ਹੈ ਵੀ ਕਿਤੇ ਨਾ ਕਿਤੇ ਵੀ ਮੇਰਾ ਟੈਂਡਰ ਨਾ ਕੈਂਸਲ ਕੀਤਾ ਜਾਏ, ਤੇ ਪੁਲਿਸ ਆਪਣੇ ਦਬਾਅ ਹੇਠ ਵੀ ਸਰਕਾਰੀ ਗੱਡੀਆਂ 'ਚ ਤੇਲ ਪਾਉਣ ਵਾਸਤੇ ਜ਼ਿਆਦਾ ਕਰਕੇ ਵੀ ਉਹ ਗੱਡੀਆਂ ਆਪਣੀਆਂ ਭਰਵਾ ਕੇ ਲੈ ਕੇ ਆ ਰਹੀ ਏ, ਜਾਂ ਜਿਹੜੇ ਕੁਛ MLAਆਂ ਦੇ ਪੰਪ ਨੇ ਉਹ ਆਪਣੀ ਵੀ ਗੁੰਡਾਗਰਦੀ ਲਾ ਲਓ ਜਾਂ ਆਪਣੀ ਧੌਂਸ ਲਾ ਲਓ। ਤੇ ਬਾਕੀ ਧਰਨਾ ਅਜੇ ਕਿਤੇ ਵੀ ਕੋਈ ਵੀ ਖਤਮ ਨਹੀਂ ਹੋਇਆ, ਅਸੀਂ ਦਿੱਲੀ ਬੈਠੇ ਹੋਏ ਹਾਂ।
ਜੀ।
ਜਿਹੜੀ ਦੂਜੀ ਗੱਲ ਹੈ ਵੀ ਅਸੀਂ ਸਾਡਾ ਜਿਹੜਾ ਸਾਰਿਆਂ ਦਾ ਆਲ ਪੰਜਾਬ ਟਰੱਕ ਏਕਤਾ, ਆਲ ਇੰਡੀਆ ਕਾਂਗਰਸ ਮੋਟਰ, ਜਿੰਨੇ ਵੀ ਸੰਸਥਾ ਸਨ, ਉਹਨਾਂ ਦਾ 3 ਤਰੀਕ ਤੱਕ ਦੀ ਕਾਲ ਸੀ। 3 ਤਰੀਕ ਨੂੰ ਸਾਨੂੰ ਸ਼ਾਮ ਨੂੰ ਰਿਜ਼ਲਟ ਪਤਾ ਲੱਗਣਾ ਸੀ ਵੀ ਇਹ ਸਾਡਾ ਮਸਲਾ ਹੱਲ ਹੋ ਸਕਦਾ ਜਾਂ ਨਹੀਂ ਹੋ ਸਕਦਾ। 7 ਤਰੀਕ ਨੂੰ ਇਸ ਜਿਹੜਾ ਸਾਡਾ ਕਾਨੂੰਨ ਹੈ, 7 ਤਰੀਕ ਨੂੰ ਇਹਦਾ ਪੂਰਾ ਕਲੀਅਰ ਪਤਾ ਲੱਗੇਗਾ ਵੀ ਸਾਡਾ ਇਹ ਵਾਪਸ ਲੈਂਦੇ ਨੇ ਜਾਂ ਸਾਡੇ ਉੱਤੇ ਲਾਉਂਦੇ ਨੇ। ਜੇ ਸਾਡੇ ਉੱਤੇ ਲਾਤਾ ਤਾਂ 7 ਤਰੀਕ ਤੋਂ ਬਾਅਦ ਫਿਰ ਅਣਮਿੱਥੇ ਲਈ ਧਰਨਾ ਇਹ ਚੱਲੇਗਾ।
ਨਰਿੰਦਰ ਜੀ, ਜਿਹੜਾ ਤੁਸੀਂ ਹੁਣ ਧਰਨਾ ਦੇ ਰਹੇ ਹੋ, ਇਹ ਇੱਕ ਵਾਰਨਿੰਗ ਸੀ, ਕੋਈ ਸਮਾਂ ਸੀ ਜਾਂ ਅਣਮਿੱਥੇ ਸਮੇਂ ਲਈ ਸੀ?
ਨਹੀਂ, ਇਹ ਵਾਰਨਿੰਗ ਸੀ ਸਿਰਫ ਉਹਨਾਂ ਨੂੰ ਇੱਕ, ਜਿਵੇਂ ਉਹਨੂੰ ਕਹਿੰਦੇ ਨੇ ਵੀ ਸੈਂਪਲ, ਵੀ ਇੱਕ ਅਸੀਂ ਇੱਕ ਥੋੜ੍ਹਾ ਜਿਹਾ ਉਹ ਵਿਖਾਇਆ, ਟ੍ਰੇਲਰ ਵਿਖਾਇਆ ਥੋੜ੍ਹਾ ਜਿਹਾ ਵੀ ਇਹ ਵੀ ਆਹ ਤੁਸੀਂ ਵੇਖ ਲਓ, ਵੀ ਜੇ ਤੁਸੀਂ ਸਾਡਾ ਨਾ ਕੀਤਾ, ਵੀ ਤੁਸੀਂ ਅਜੇ ਐਲਾਨ ਕੀਤਾ ਤਾਂ ਅਸੀਂ ਵੀ ਅਜੇ ਥੋੜ੍ਹਾ ਜਿਹਾ ਐਲਾਨ ਕੀਤਾ ਤੇ ਇਹ ਇੰਨੀ ਹੜਕਲ ਮੱਚ ਗਈ ਹੈ, ਤੇ ਜੇ ਅਸੀਂ ਪੱਕੇ ਤੌਰ 'ਤੇ ਗੱਡੀਆਂ ਖੜ੍ਹੀਆਂ ਕਰਤੀਆਂ।
ਜੀ,
ਹਜੇ ਹਰਿਆਣਾ ਪੰਜਾਬ ਤੇ ਥੋੜ੍ਹਾ ਜਿਹਾ ਭਾਜੀ ਪਿੱਛੇ ਵੇ। ਇਸ ਟਾਈਮ ਮੇਰੇ ਕੋਲ ਖਬਰ ਆ ਰਹੀ ਹੈ, MP ਬਿਲਕੁਲ ਬੰਦ, ਕਲੋਜ਼, ਬਿਹਾਰ ਬਿਲਕੁਲ ਕਲੋਜ਼, ਬੰਬੇ, ਮਹਾਰਾਸ਼ਟਰ, ਤੁਸੀਂ YouTube ਤੇ ਕੱਢ ਕੇ ਵੇਖ ਲਓ, ਬਿਲਕੁਲ ਉਹਨਾਂ ਨੇ ਉੱਥੇ ਬਿਲਕੁਲ ਡਿਪੂ ਬੰਦ ਕਰਤੇ ਨੇ, ਕਿਸੇ ਨੂੰ ਕੋਈ 1 ਲੀਟਰ ਵੀ ਤੇਲ ਨਹੀਂ ਮਿਲ ਰਿਹਾ।
ਨਰਿੰਦਰ ਜੀ, ਫਿਰ ਇਹ ਜਿਹੜੀ ਹੜਤਾਲ ਤੁਹਾਡੀ ਆ, ਜੇ ਅੱਜ ਸਹਿਮਤੀ ਨਹੀਂ ਬਣਦੀ ਤਾਂ ਫਿਰ ਕੱਲ੍ਹ ਨੂੰ ਸਪਲਾਈ ਖੁੱਲ੍ਹ ਜਾਏਗੀ ਜਾਂ ਨਹੀਂ? ਪੰਪਾਂ 'ਤੇ ਤੇਲ ਪਹੁੰਚੇਗਾ ਜਾਂ ਨਹੀਂ?
3 ਤਰੀਕ ਤੋਂ ਬਾਅਦ ਅਸੀਂ ਟੈਂਕਰ ਵਾਲਿਆਂ ਨੂੰ ਤੇ ਕਹਿ ਹੀ ਰੱਖਿਆ ਸੀ ਵੀ 3 ਤਰੀਕ ਤੋਂ ਬਾਅਦ ਤੁਸੀਂ 6 ਤਰੀਕ ਤੱਕ ਚਲਾਓ, 7 ਤਰੀਕ ਤੱਕ, ਤੇ ਵੀ ਅਸੀਂ ਉੱਥੋਂ ਦਿੱਲੀ ਦਾ ਅਲਟੀਮੇਟ ਵੇਖਾਂਗੇ। ਵੀ 3 ਤਰੀਕ ਤੱਕ ਇੰਤਜ਼ਾਰ ਕਰਨਾ ਸੀ, ਪਰ ਹੁਣ ਇੱਥੇ ਸਰਕਾਰ ਸਾਡੇ ਨਾਲ ਇਹ ਜ਼ਿਆਦਾ ਜ਼ਬਰਦਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਫੇਕ news.
ਸਰਕਾਰ ਨੇ ਹਾਲੇ ਤੱਕ ਕੋਈ ਵੀ ਗੱਲਬਾਤ ਕਰਨ ਦੇ ਲਈ ਤੁਹਾਨੂੰ ਜੇਕਰ ਬੁਲਾਇਆ, ਇੱਕ ਲੈਟਰ ਜ਼ਰੂਰ ਵਾਇਰਲ ਹੋ ਰਿਹਾ ਜਿਸ 'ਚ ਕਿਹਾ ਜਾ ਰਿਹਾ ਕਿ ਟਰਾਂਸਪੋਰਟਰਾਂ ਨੂੰ ਸੱਦਾ ਦਿੱਤਾ ਗਿਆ ਮੀਟਿੰਗ ਦੇ ਲਈ, ਕੀ ਉਹ ਸੱਦਾ ਪੱਤਰ ਤੁਹਾਨੂੰ ਮਿਲਿਆ ਤਾਂ ਹੀ ਪਹੁੰਚੇ ਹੋ ਦਿੱਲੀ?
ਨਹੀਂ, ਅਜੇ ਕੋਈ ਸਾਡੇ ਕੋਲ ਨਹੀਂ। ਉਹ ਸਿਰਫ ਉਹਨਾਂ ਨੇ ਸਾਰਿਆਂ ਨੇ, ਪ੍ਰਧਾਨਾਂ ਨੇ ਅਜੇ ਅਲਟੀਮੇਟ ਹੀ ਦਿੱਤੇ ਨੇ। ਅਜੇ ਕਿਸੇ ਸਰਕਾਰ ਦੀ ਧੌਣ 'ਚ ਕਿੱਲਾ, ਅਜੇ ਕਿਸੇ ਸਰਕਾਰ ਨੇ ਕੋਈ ਵੀ ਨਹੀਂ ਬੁਲਾਇਆ। ਬਾਕੀ ਹੁਣ ਇੱਕ ਸਾਡੇ ਕੋਲ ਖਬਰ ਆ ਰਹੀ ਸੀ ਵੀ ਤੁਰਤ ਪੈਰ ਖੱਟਰ ਸਾਹਿਬ ਨੇ ਬੀਜੇਪੀ ਦੇ ਸਾਰੇ ਐਮਐਲਏ ਨੂੰ ਬੁਲਾਇਆ ਚੰਡੀਗੜ੍ਹ, ਉੱਥੇ ਮੀਟਿੰਗ ਚੱਲ ਰਹੀ ਹੈ। ਵੇਖੋ ਕੀ ਅਗਲੀ ਰਣਨੀਤੀ ਕੀ ਹੁੰਦੀ ਹੈ।
ਨਰਿੰਦਰ ਜੀ, ਕਿਤੇ ਨਾ ਕਿਤੇ ਜਿਹੜੇ ਲੋਕਾਂ ਦੀ ਤਸਵੀਰ ਤੁਸੀਂ ਦੇਖੀ ਹੈ, ਪੰਪਾਂ 'ਤੇ ਇਕੱਠੇ ਹੋ ਰਹੇ ਨੇ, ਤੇਲ ਪਵਾ ਰਹੇ ਨੇ, ਡਰੰਮਾਂ 'ਚ ਡਰੰਮ ਭਰ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਤਾਂ ਔਖਾ ਹੋ ਰਿਹਾ ਰੋਜ਼ਮੱਰਾ 'ਤੇ, ਫਿਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਉਹ ਤੇਲ ਭਰਵਾ ਕੇ ਰੱਖਣ ਜਾਂ ਫਿਰ ਆਪਣੇ ਵਾਹਨਾਂ 'ਚ ਪਵਾ ਕੇ ਰੱਖਣ ਜਾਂ ਫਿਰ ਜੀ?
ਉਹ ਬਿਲਕੁਲ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨਾਲ ਧੱਕਾ ਹੋਇਆ। ਬਾਕੀ ਉਹ ਵੇਖੋ ਜੀ, ਜੇ ਤੇ ਕੋਈ ਜ਼ਰੂਰੀ ਹੈ ਤੇ
ਲੋਕ ਨਾਲ ਨੇ ਨਰਿੰਦਰ ਜੀ, ਲੋਕ ਨਾਲ ਨੇ।
ਹਾਂ, ਤੇ ਉਹ ਬਿਲਕੁਲ ਬਿਲਕੁਲ ਮੈਂ ਉਹ ਇਹ ਗੱਲ ਕਹਿਣਾ ਵੀ ਜੇ ਤੇ ਤੁਹਾਨੂੰ ਜ਼ਰੂਰੀ ਏ, ਇਸ ਤਰ੍ਹਾਂ ਤੇ ਨਹੀਂ ਵੀ ਸਟ੍ਰਾਈਕ ਹੋਣੀ ਤਾਂ ਵੀ ਸਟ੍ਰਾਈਕ ਹੋ ਜਾਣੀ ਹੈ। ਮੰਨ ਲਓ ਜਦੋਂ ਇੱਕ ਪਾਸੇ ਸਾਰੇ ਆਪਾਂ ਤੁਰ ਪਏ, ਨਹੀਂ ਤੇ ਉਹ ਸਟੋਰ ਟੈਂਕ ਦੇ ਵਿੱਚ ਪਿਆ ਹੀ ਹੈ, ਕੋਈ ਵੱਡੀ ਗੱਲ ਨਹੀਂ। ਬਾਕੀ ਇਹ ਵੀ ਆਉਣ ਵਾਲੇ 4-5 ਦਿਨਾਂ ਦੇ ਵਿੱਚ ਕੋਈ ਪਤਾ ਨਹੀਂ, ਇਹ ਬਿਲਕੁਲ ਵੀ ਨਾ ਤੁਹਾਨੂੰ ਡੀਜ਼ਲ ਪੈਟਰੋਲ ਮਿਲੇ ਤੇ ਹੋਰ ਇਹ ਤੋਂ ਵੱਧ ਇਹਦੇ ਇਕੱਲੀ ਡੀਜ਼ਲ ਪੈਟਰੋਲ ਹੈ, ਤੁਹਾਨੂੰ ਆਕਸੀਜਨ ਵਾਲੀਆਂ ਗੈਸ ਵਾਲੀਆਂ ਗੱਡੀਆਂ ਜਾਂ ਸਿਲੰਡਰ ਵਾਲੀਆਂ ਗੱਡੀਆਂ, ਉਹਨਾਂ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ।
ਜੀ
ਅਜੇ ਅਸੀਂ ਆਕਸੀਜਨ ਵਾਲੀ ਗੈਸ ਵਾਲੀ ਗੱਡੀ ਨਹੀਂ ਰੋਕੀ ਵੀ ਜਿਹੜੀ ਹਸਪੀਟਲ ਦੇ ਵਿੱਚ ਵੀ ਮਰੀਜ਼ਾਂ ਵਾਸਤੇ ਗੈਸ ਜਾ ਰਹੀ ਹੈ। ਅਜੇ ਇਕੱਲਾ ਡੀਜ਼ਲ ਪੈਟਰੋਲ ਨਹੀਂ, ਇਹਦੇ ਉੱਤੇ ਹੋਰ ਵੀ ਸਾਡੇ ਕੋਲ ਬੜੇ ਅਜੇ ਅਸਤਰ ਸ਼ਸਤਰ ਨੇ ਜਿਹੜੇ ਅਸੀਂ ਰੋਕ ਸਕਦੇ ਹਾਂ।
ਫਿਰ ਨਰਿੰਦਰ ਜੀ, ਕੋਈ ਪਹਿਲ ਕਦਮੀ ਤਾਂ ਸਰਕਾਰ ਨੇ ਕੀਤੀ ਹੋਊਗੀ, ਕਿਉਂਕਿ ਐਡੀ ਬੜੀ ਤਰਥੱਲੀ ਮੱਚੀ ਪਈ ਆ ਦੇਸ਼ ਅੰਦਰ ਪੈਟਰੋਲ ਡੀਜ਼ਲ ਨੂੰ ਲੈ ਕੇ, ਕੋਈ ਤਾਂ ਪਹਿਲ ਕਦਮੀ ਸਰਕਾਰ ਨੇ ਗੱਲਬਾਤ ਦੀ ਕੀਤੀ ਹੋਈ ਜਾਂ ਫਿਰ ਤੁਹਾਡੀ ਕੋਈ ਹੋਰ ਯੂਨੀਅਨ ਆ ਉਹਨਾਂ ਨਾਲ ਗੱਲਬਾਤ ਕੀਤੀ ਹੋਏਗੀ?
ਹਜੇ ਤੱਕ ਸਾਡੇ ਕੋਲ ਤੇ ਕੋਈ ਇਹਦੀ ਅਪਡੇਟ ਨਹੀਂ ਭਾਜੀ। ਉਹ ਕਿਸੇ ਨਾਲ ਉਹ ਕਰੀ ਜਾਣ ਤੇ ਸਾਨੂੰ ਪਤਾ ਨਹੀਂ, ਪਰ ਸਾਡੇ ਤੱਕ ਅਜੇ ਕੋਈ, ਸਾਡੇ ਕੋਲ ਕੋਈ ਅਲਟੀਮੇਟ ਨਹੀਂ ਅਜੇ।
ਜੇ ਸਰਕਾਰ ਤੁਹਾਨੂੰ ਕਹਿੰਦੀ ਪਈ ਆ ਕਿ ਅਸੀਂ ਗੱਲਬਾਤ ਲਈ ਤਿਆਰ ਆ, ਤੇ ਫਿਰ ਸਪਲਾਈ ਖੋਲ੍ਹ ਦਿੱਤੀ ਜਾਏਗੀ ਅੱਜ ਤੋਂ ਬਾਅਦ?
ਹਾਂ, ਉਹਦੇ ਤੇ ਵਿਚਾਰ ਕੀਤੀ ਜਾਏਗੀ, ਇਕੱਲਾ ਨਰਿੰਦਰ ਸਿੰਘ ਦੇ ਉੱਤੇ ਨਹੀਂ, ਉਹ ਤੇ ਫਿਰ ਸਾਰੇ ਮੈਂਬਰਾਂ ਕਮੇਟੀ ਦੇ ਨਾਲ, ਕਿਉਂ ਸਾਡੇ ਜਿਹੜੇ ਪ੍ਰਧਾਨਾਂ ਤੋਂ ਉੱਤੇ ਹੋ ਗਏ ਨੇ ਡਰਾਈਵਰ ਭਰਾ, ਉਹਨਾਂ ਦੇ ਮਨ 'ਚ ਜੇ ਅਸੀਂ ਕੋਈ ਛੋਟੀ ਜਿਹੀ ਵੀ ਗੱਲ ਕਰਨੀ ਹੈ ਤਾਂ ਸਾਨੂੰ ਟੁੱਟ ਕੇ ਪੈਂਦੇ ਪਏ ਨੇ, ਬਹੁਤ ਗੁੱਸੇ 'ਚ ਪੈ ਰਹੇ ਨੇ।
ਜੀ, ਤੇ ਬਾਕੀ ਨਰਿੰਦਰ ਜੀ, ਕੀ ਮੈਸੇਜ ਜ਼ਰੂਰ ਦੇਣਾ ਚਾਹੋਗੇ ਕੁਝ ਲੋਕਾਂ ਨੂੰ, ਕੁਝ ਆਵਾਮ ਨੂੰ?
ਵੀ ਇਹ ਮੈਸੇਜ ਦੇ ਰਹੇ ਆ ਵੀ ਕੋਈ ਐਡੀ ਕੋਈ ਗੱਲ ਨਹੀਂ, ਵੀ ਭਰਾਓ ਵੀ ਕੋਈ ਗੱਲ ਨਹੀਂ, ਵੀ ਤੁਸੀਂ ਇੰਨੀ ਵੀ ਪੰਪਾਂ ਦੇ ਉੱਤੇ ਭੀੜ ਨਾ ਲਾਓ, ਵੀ ਅਸੀਂ ਐਡੇ ਵੀ ਮਤਲਬ ਵੀ ਮਾੜੇ ਨਹੀਂ ਹੈਗੇ ਵੀ ਅਸੀਂ ਬਿਲਕੁਲ ਹੀ ਤੁਹਾਡਾ ਹੁੱਕਾ ਪਾਣੀ ਬੰਦ ਕਰ ਦਈਏ।
ਨਰਿੰਦਰ ਜੀ, ਦੇਖੋ ਲੋਕ ਪੈਟਰੋਲ ਜਮ੍ਹਾਂ ਕਰ ਰਹੇ ਨੇ, ਹਾਲਾਂਕਿ ਸਭ ਨੂੰ ਪਤਾ ਵੀ ਕਿੰਨਾ
ਨਹੀਂ, ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ, ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ। ਇਹ ਤਾਂ ਨਹੀਂ ਵੀ ਸਟ੍ਰਾਈਕ ਹੋਣੀ ਤਾਂ ਵੀ ਕਰ ਰਹੇ ਨੇ।
ਬਿਲਕੁਲ।
ਹਾਂ,
ਤੇ ਕੀ ਲੋਕਾਂ ਨੂੰ ਕਹੋਗੇ ਨਾ ਜਮ੍ਹਾਂ ਕਰਨ ਤੇਲ?
ਨਾ ਨਾ, ਮੈਂ ਤੇ ਬਿਲਕੁਲ ਨਹੀਂ ਆਂਦਾ ਵੀ ਨਾ ਜਮ੍ਹਾਂ ਕਰਨ, ਬਿਲਕੁਲ ਵੀ ਨਾ ਕਰਨ। ਹਾਂ, ਜਿੱਦਣ ਅਸੀਂ ਸਾਨੂੰ ਇਹ ਦਿਸਦਾ ਹੋਵੇਗਾ ਵੀ ਸਾਡੀ ਨਹੀਂ ਸੁਣਵਾਈ ਹੋ ਰਹੀ, ਉਦੋਂ ਅਸੀਂ ਵਾਰਨਿੰਗ ਕਰ ਦਾਂਗੇ ਵੀ ਭਾਈ ਆਪਣਾ ਕੋਈ ਤੇਲ, ਪਾਣੀ, ਗੈਸ, ਆਕਸੀਜਨ ਗੈਸ ਜੇ ਕਿਸੇ ਭਰਾ ਨੇ ਜਮ੍ਹਾਂ ਕਰਨੀ ਹੈ ਤੇ 2-3 ਦਿਨਾਂ ਦਾ, 2 ਦਿਨਾਂ ਦਾ ਟਾਈਮ ਹੈ ਵੀ ਆਪਣੀ ਜਮ੍ਹਾਂ ਕਰਨੀ ਕਰ ਲਓ।
ਨਰਿੰਦਰ ਜੀ, ਕੱਲ੍ਹ ਨੂੰ 3 ਤਰੀਕ ਆ, ਇਹਦਾ ਮਤਲਬ ਕੱਲ੍ਹ ਨੂੰ ਸਪਲਾਈ ਖੁੱਲ੍ਹ ਜਾਏਗੀ ਜੇਕਰ ਨਹੀਂ ਵੀ ਹਲੇ ਹੁੰਦੀ, ਕਿਉਂਕਿ ਇੱਕ ਵਾਰਨਿੰਗ ਕਹੀ ਜਾ ਰਹੀ ਆ ਤੁਹਾਡੇ ਵੱਲੋਂ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਕਿਹੜੇ ਡਿਪੂ ਤੁਹਾਡੇ ਅਧੀਨ ਨੇ, ਜਿਹੜੇ ਡਰਾਈਵਰ ਤੁਹਾਡੇ ਨਾਲ ਨੇ ਟੈਂਕਰਾਂ ਵਾਲੇ, ਨਰਿੰਦਰ ਜੀ?
ਸਾਰੇ ਹੀ ਨੇ ਜੀ। ਇੱਧਰੋਂ ਸਾਡੇ ਭਰਾ ਜਿਹੜੇ ਨੇ, ਜਿਹੜੇ ਇੱਧਰ ਜਲੰਧਰ ਵਾਲੇ ਨੇ, ਇਹਨਾਂ ਵੀ ਬੰਦ ਕਰਿਆ ਹੋਇਆ, ਬਠਿੰਡਾ ਬੰਦ ਹੈ, ਇੱਧਰੋਂ ਹਰਿਆਣੇ ਦੇ ਵਿੱਚ ਹਿਸਾਰ ਤੋਂ ਅੱਗੇ ਪੈਂਦਾ ਬਰਵਾਲਾ, ਉੱਥੇ ਵੀ ਬੰਦ ਹੈ, ਰੋਹਤਕ ਦੇ ਕੋਲ ਬਹਾਦਰਗੜ੍ਹ ਉਹ ਵੀ ਬੰਦ ਹੈ, ਹਰਿਆਣੇ ਦੇ ਵਿੱਚ ਪਾਣੀਪਤ ਸਭ ਤੋਂ ਵੱਡੀ Indian oil factory Bharat petroleum, ਉਹ ਵੀ ਬੰਦ ਹੈ। ਤੇ ਜਿਹੜੀ ਪਾਣੀਪਤ ਤੋਂ ਹੀ ਆਕਸੀਜਨ ਗੈਸ ਉਹ ਸਾਰੇ ਹਰਿਆਣਾ, ਪੰਜਾਬ, ਹਿਮਾਚਲ। ਅੱਛਾ ਹੋਰ ਦੱਸੋ, ਹਿਮਾਚਲ ਵਾਲਿਆਂ ਵੀ ਸਭ ਤੋਂ ਡਿਪੂ ਪਹਿਲਾਂ ਬੰਦ, ਊਨਾ ਹਿਮਾਚਲ ਵਾਲਿਆਂ ਨੇ ਬੰਦ ਕੀਤਾ ਸਭ ਤੋਂ ਪਹਿਲਾਂ। ਇਸ ਟਾਈਮ ਸਭ ਤੋਂ ਇੱਕ ਨੰਬਰ ਦੇ ਉੱਤੇ, ਜੇ ਨਹੀਂ ਇੱਕ ਬੂੰਦ ਡੀਜ਼ਲ ਦੀ, ਪੈਟਰੋਲ ਦੀ ਭਰ ਰਹੇ ਤੇ ਹਿਮਾਚਲ ਵਾਲੇ ਨਹੀਂ ਭਰ ਰਹੇ।
ਉੱਥੇ ਸਥਿਤੀ ਕੀ ਆ ਬੰਬੇ ਤੁਸੀਂ ਦੱਸਿਆ?
ਤੁਹਾਡਾ ਅਨੰਦਪੁਰ ਸਾਹਿਬ, ਰੋਪੜ ਏਰੀਆ ਸਾਰਾ ਡਰਾਈ ਹੈ ਜੀ, ਹਿਮਾਚਲ ਏਰੀਆ ਸਾਰਾ, ਨਾਲਾਗੜ੍ਹ, ਊਨਾ ਇਸ ਟਾਈਮ ਡਰਾਈ ਏ, ਇੰਡਸਟਰੀ ਐਡੀ ਐਡੀ ਵੱਡੀ ਏ, ਉੱਥੋਂ ਰੋਜ਼ ਦੀ 200-300 ਗੱਡੀ ਲੋਡ ਹੋ ਕੇ ਨਿਕਲਦੀ ਹੈ, ਸਭ ਖੜੀਆਂ ਨੇ ਜੀ ਡੀਜ਼ਲ ਦੀ ਵਜ੍ਹਾ ਤੋਂ।
ਜੀ, ਤੇ ਫਿਰ ਜਿਹੜੀ ਸਰਕਾਰੀ ਬੱਸਾਂ ਨੇ ਉਹਨਾਂ ਦੀ ਸਪਲਾਈ ਤੇ
ਕੱਲ੍ਹ ਨੂੰ PRTC ਫਨਬਲ ਜਿਹੜੀ ਫਨਬਲ ਕਿਹੜੀ ਉਹ ਹਾਂ, ਉਹ ਵੀ ਖੜੀ ਕਰ ਰਹੇ ਨੇ।
ਪਨ ਬੱਸ,
PRTC ਵੀ ਕੱਲ੍ਹ ਨੂੰ ਖੜੀ ਹੋ ਰਹੀ ਹੈ।
ਉਹ ਤੁਹਾਡੇ ਨਾਲ ਨੇ?
ਹਰਿਆਣਾ ਰੋਡਵੇਜ ਵੀ ਸਾਥ ਦੇ ਰਹੀ ਹੈ।
ਅੱਛਾ, ਤੁਹਾਡਾ ਸਾਥ ਦੇ ਰਹੇ ਨੇ।
ਬਿਲਕੁਲ ਜੀ ਬਿਲਕੁਲ। ਇਹ ਇਕੱਲਾ ਕਾਨੂੰਨ ਸੁੱਖੇ ਵੀਰ ਸਾਡਾ ਇਕੱਲਾ ਤੇ ਨਹੀਂ, ਇਹਦੇ ਉੱਤੇ ਜਿਹੜਾ ਮੰਨ ਲਓ ਕੋਈ ਸਕੋਰਪੀਓ ਨੋਵਾ ਗੱਡੀ ਚਲਾ ਰਿਹਾ ਹੈ ਜਾਂ ਟਰੈਕਟਰ ਜ਼ਿਮੀਂਦਾਰ ਚਲਾ ਰਿਹਾ, ਉਹ ਕਾਨੂੰਨ ਉਹਨਾਂ ਦੇ ਵੀ ਖਿਲਾਫ ਹੁੰਦਾ ਹੀ ਹੈ ਹਾਂ, ਇਹ ਤਾਂ ਸਗੋਂ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਵੀ ਵੀਰ ਜੀ, ਵੀ ਤੁਹਾਡੇ ਕੋਲ ਸਾਰਿਆਂ ਕੋਲ ਬਹੁਤ ਮਹਿੰਗੇ ਮਹਿੰਗੇ ਵੱਡੇ ਵੱਡੇ ਵਹੀਕਲ ਨੇ।
ਜੀ। ਜੀ
ਜਿਹੜੀ ਇਹਦੇ 'ਚ ਇਨੋਵਾ ਗੱਡੀ ਹੈ ਜਾਂ ਸਕੋਰਪੀਓ, ਇਹਦੇ 'ਚ ਹੈਵੀ ਲਾਇਸੈਂਸ ਆ ਜਾਂਦਾ ਹੈ, ਹੈਵੀ ਵਹੀਕਲ 'ਚ ਆ ਜਾਂਦੀ ਹੈ।
ਜੀ।
ਤੇ ਇਹ ਅਸੀਂ ਤੇ ਇਹ ਆਨੇ ਹਾਂ ਵੀ ਉਹਨਾਂ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਚਾਹੇ ਸਾਰੇ ਵੀ ਸਾਡਾ ਇਸ ਹਮਲੇ ਦੇ ਵਿੱਚ ਤੁਸੀਂ ਸਾਥ ਦਿਓ। ਮਤਲਬ ਵੀ ਕਿਤੇ ਜ਼ਰੂਰੀ ਹੈ ਤੇ ਤੁਸੀਂ ਨਿਕਲੋ, ਨਹੀਂ ਜ਼ਰੂਰੀ ਤੇ ਇਹਦੇ ਵਿੱਚ ਸਾਡਾ ਸਾਥ ਦਿਓ। ਵੀ ਸਾਡੇ ਤੇ ਸਰਕਾਰ ਜਿਹੜਾ ਪ੍ਰੈਸ਼ਰ ਬਣਾ ਰਹੀ ਹੈ, ਸਰਕਾਰ ਨੂੰ ਤੁਸੀਂ ਮਤਲਬ ਸਾਡੇ ਨਾਲ ਝੁਕਾਉਣ ਦਾ ਕੰਮ ਕਰੋ।
ਨਰਿੰਦਰ ਜੀ, ਮੈਨੂੰ ਇਹ ਦੱਸੋ, ਕੱਲ੍ਹ ਨੂੰ 3 ਤਰੀਕ ਆ, ਕਿ ਲੋਕਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ ਹੈ? ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਿ ਲੋਕ ਹਾਲੇ ਵੀ ਪੈਟਰੋਲ ਪੰਪਾਂ 'ਤੇ ਭੀੜ ਦੇ ਰੂਪ ਵਿੱਚ ਖੜ੍ਹੇ ਨੇ। ਕੱਲ੍ਹ ਨੂੰ ਰਾਹਤ ਮਿਲ ਜਾਏਗੀ? ਕੱਲ੍ਹ ਨੂੰ ਪੰਪਾਂ 'ਤੇ ਤੇਲ ਪਹੁੰਚ ਜਾਏਗਾ? ਕੱਲ੍ਹ ਨੂੰ ਟੈਂਕਰ ਚੱਲ ਸਕਦੇ ਨੇ?
ਕੱਲ੍ਹ 3 ਤਰੀਕ ਤੋਂ ਬਾਅਦ ਪਹੁੰਚੇਗਾ ਜੀ, 3 ਤਰੀਕ ਤੋਂ ਬਾਅਦ ਪਹੁੰਚੇਗਾ। ਫਿਰ 6 ਤਰੀਕ ਨੂੰ, ਫਿਰ 6 ਤਰੀਕ ਨੂੰ ਚੰਨੋ ਟੋਲ ਟੈਕਸ ਤੇ ਵੱਡਾ ਐਲਾਨ ਹੋ ਸਕਦਾ ਹੈ
ਕੱਲ੍ਹ ਨੂੰ 3 ਆ ਜੀ।
ਤੇ ਬਾਕੀ ਇੱਕ ਗੱਲ ਹੋਰ ਮੈਂ ਦੱਸ ਦਿਆਂ ਜੀ, ਤੁਹਾਡੇ ਸਾਰੇ ਸਰੋਤੇ ਸੁਣਦੇ ਹੋਣਗੇ ਬਈ ਜਿੰਨੇ ਵੀ ਡਰਾਈਵਰ ਭਰਾ ਨੇ ਉਹ ਇਸ ਟਾਈਮ ਆਪਣੇ ਪ੍ਰਧਾਨਾਂ ਦੀ ਬਿਲਕੁਲ ਵੀ ਗੱਲ ਤੇ ਛੇਤੀ ਕੀਤੇ ਪੂਰੇ ਮਤਲਬ ਬਹੁਤ ਗੁੱਸੇ 'ਚ ਨੇ।
ਜੀ।
ਜਿਵੇਂ ਇੱਕ ਬੰਦੇ ਨੂੰ ਹੁੰਦਾ ਨਾ ਵੀ ਮੈਂ ਯਾਰ ਇੱਕ ਤੇ ਉਂਝ ਵੀ ਮਰਿਆ ਵਾਂ, ਇੱਕ ਸਾਡੇ ਉੱਤੇ ਸਰਕਾਰ ਨੇ ਹੱਥ ਥੋਪਤਾ, ਉਹਨਾਂ ਨੂੰ ਜੇ ਅਸੀਂ ਮਾੜਾ ਮੋਟਾ ਕਹਿੰਦੇ ਵੀ ਆ ਤੇ ਉਹ ਆਂਹਦੇ ਨੇ ਵੀ ਭਾਜੀ ਹੁਣ ਪਿਛਾਂਹ ਹਟ ਜਾਓ, ਸਾਨੂੰ ਆਪਣੀ ਮਰਜ਼ੀ ਕਰ ਲੈਣ ਦਿਓ, ਵੀ ਆ ਇੰਨੇ ਸਾਲ ਤੁਸੀਂ ਆਪਣੀ ਮਰਜ਼ੀ ਕੀਤੀ, ਵੀ ਹੁਣ ਸਾਨੂੰ ਸਰਕਾਰ ਨੂੰ ਵਿਖਾ ਲੈਣ ਦਿਓ, ਵੀ ਸਰਕਾਰ ਨੂੰ ਅਸੀਂ ਦੱਸਣਾ ਹੈ ਵੀ ਅਸੀਂ ਚੀਜ਼ ਕੀ ਆ।
ਹੂੰ।
ਹਾਂ, ਬਾਕੀ ਇਹਦੇ 'ਚ 3 ਤਰੀਕ ਤੋਂ ਬਾਅਦ ਕੱਲ੍ਹ ਨੂੰ ਰਾਤ ਹੋ ਸਕਦੀ ਹੈ।
ਨਹੀਂ ਬਿਲਕੁਲ, ਚਲੋ ਵਧੀਆ ਤੁਸੀਂ ਕੰਟਰੋਲ 'ਚ ਰੱਖੇ ਹੋਏ ਨੇ ਡਰਾਈਵਰਾਂ ਨੂੰ ਵੀ ਕੰਟਰੋਲ। ਹਾਂਜੀ।
ਤੁਸੀਂ ਇਨਸ਼ਾ ਅੱਲਾ ਕਿਰਪਾ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ, ਤੇ ਕੱਲ੍ਹ ਨੂੰ ਕੀ ਪਤਾ 3 ਤਰੀਕ ਤੋਂ ਬਾਅਦ ਪ੍ਰਮਾਤਮਾ ਕਰੇ ਤੇ ਹੜਤਾਲ ਖੁੱਲ ਸਕਦੀ ਏ।
ਜੀ। ਜੀ, ਚਲੋ ਰਾਹਤ ਭਰੀ ਖਬਰ ਕਹਿ ਸਕਦੇ ਹਾਂ ਕਿ ਮਿਲ ਸਕਦੀ ਆ। ਤੇ ਜਿਹੜੇ ਫਿਰ ਮੈਂ ਫੇਰ ਕਹਿ ਰਿਹਾ ਨਰਿੰਦਰ ਜੀ, ਜਿਹੜੇ ਚੈਨਲਾਂ 'ਤੇ ਚਲਾਇਆ ਜਾ ਰਿਹਾ ਕਿ ਹੜਤਾਲ ਖਤਮ ਹੋ ਗਈ ਹੈ, ਗੱਡੀਆਂ ਲੋਡ ਹੋ ਰਹੀਆਂ ਨੇ, ਜਿਹੜੇ ਜਿਵੇਂ ਤੁਸੀਂ ਦੱਸਿਆ ਇੰਡੀਅਨ ਆਇਲ ਦੇ ਜਿਹੜੇ ਅਧਿਕਾਰੀ ਨੇ ਉਹ ਸਾਹਮਣੇ ਆ ਰਹੇ ਨੇ, ਜਾਣਕਾਰੀ ਦੇ ਰਹੇ ਨੇ ਵੀ ਹੁਣ ਸਪਲਾਈ ਖੁੱਲ੍ਹ ਗਈ ਹੈ ਤੇ ਹੜਤਾਲ ਖਤਮ ਹੋ ਗਈ ਹੈ, ਕੀ ਕਹੋਗੇ?
ਨਹੀਂ, ਉਹ ਤੇ ਇੱਕ ਤਾਨਾਸ਼ਾਹੀ ਗੁੰਡਾ ਰਾਜ ਦੇ ਵਿੱਚ ਗੱਡੀ ਭਰਵਾ ਰਹੇ ਨੇ ਨਾ ਜੀ,
ਮਤਲਬ ਧੱਕਾ ਹੋ ਰਿਹਾ, ਤੁਹਾਡੀ ਉਹਦੇ 'ਚ ਸਹਿਮਤੀ ਨਹੀਂ?
ਉਹਦੇ 'ਚ ਸਾਡੀ ਸਹਿਮਤੀ ਨਹੀਂ ਕੋਈ ਵੀ। ਉਹ ਕਿਉਂ ਸੈਂਟਰ ਗੌਰਮੈਂਟ ਦੀ ਏ ਤੇ ਉਹ ਸੈਂਟਰ ਗੌਰਮੈਂਟ ਦੇ ਵਿੱਚ ਕੁਝ ਕੋਟੇ ਦੇ ਵਿੱਚ ਕੁਝ ਸਰਕਾਰੀ ਗੱਡੀਆਂ ਦਾ ਕੋਟਾ ਹੁੰਦਾ, ਜਿਵੇਂ ਸਰਕਾਰੀ ਪੰਪ ਹੁੰਦੇ ਨੇ।
ਇਹ ਕਿਤੇ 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 ਇਹ ਤਾਂ ਨਹੀਂ ਹੈਗਾ ਨਰਿੰਦਰ ਜੀ ਕਿ ਤੁਹਾਡੀ ਕੋਈ ਹੋਰ ਯੂਨੀਅਨ ਦੇ ਸਾਥੀ, ਟਰਾਂਸਪੋਰਟਰ ਸਾਥੀ, ਉਹਨਾਂ ਦੀ ਸਹਿਮਤੀ ਹੋਵੇ?
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਜੀ ਬਿਲਕੁਲ।
ਸਾਰੇ ਜਥੇਬੰਦੀਆਂ ਇਕੱਠੇ ਹੋ ਤੁਸੀਂ?
ਅਸੀਂ ਜੇ ਮੰਨ ਲਓ ਸੋਚ ਕਰੋ ਪ੍ਰਧਾਨ ਇਕੱਠੇ ਵੀ ਹੋ ਕੇ ਅਸੀਂ ਫੈਸਲਾ ਵੀ ਕਰ ਲੈਂਦੇ ਹਾਂ ਨਾ, ਤੇ ਸਾਡੇ ਤੋਂ ਡਰਾਈਵਰ ਜਿਹੜੇ ਡਰਾਈਵਰ ਭਰਾ ਨੇ ਉਹ ਨਹੀਂ ਫੈਸਲਾ ਕਰਨ ਵਾਲੇ। ਇਹ ਤੇ ਸਿਰਫ ਉਹ ਤਾਨਾਸ਼ਾਹੀ ਤੇ ਸਰਕਾਰ ਇੱਕੋ ਹੀ ਗੱਡੀ ਦਿਖਾਈ ਜਾ ਰਹੀ ਹੈ ਬਾਰ-ਬਾਰ, ਉਹ ਇੱਕ ਗੱਡੀ ਜਾਂ ਤੇ ਹੋਰ ਵੀ ਗੱਡੀਆਂ ਵਿਖਾਣ ਫਿਰ ਸਵਾਦ ਤਾਂ ਆਏ ਨਾ।
ਹੂੰ।
ਇੱਕ ਹੀ ਗੱਡੀ ਹੈ ਨਾ, 10 ਟਾਇਰੀ ਗੱਡੀ, ਉਹ ਇੱਕ ਭਰ ਕੇ ਕੱਢੀ, ਉਹ ਸਿਰਫ ਉਹਨਾਂ ਨੇ ਆਪਣੀ ਸਰਕਾਰੀ ਗੱਡੀਆਂ 'ਚ ਤੇਲ ਪਾਉਣ ਵਾਸਤੇ ਉਹ ਇੱਕ ਆਪਣੇ ਜ਼ਬਰਦਸਤੀ ਮੇਰਾ ਦਿਮਾਗ ਇਹ ਆਂਹਦਾ ਵੀ ਸ਼ਾਇਦ ਉਹ ਕਿਸੇ MLA ਦਾ ਪੰਪ ਵੀ ਨਾ ਹੋਵੇ ਜਿਹੜੀ ਉਹਨੇ ਇੰਨੀ ਗਰਦ ਲਾ ਕੇ ਉਹਨੇ ਗੱਡੀ ਭਰਵਾ ਕੇ ਅੰਦਰੋਂ ਰਿਫਾਈਨਰੀ ਚੋਂ ਕੱਢ ਕੇ ਲਿਆਂਦੀ ਏ।
ਬਿਲਕੁਲ ਬਿਲਕੁਲ।
ਹਾਂ।
ਚਲੋ ਦੇਖੋ, ਲੋਕ ਵੀ ਤੁਹਾਡੇ ਨਾਲ ਨੇ, ਕਿਉਂਕਿ ਮੰਗ ਕਿਤੇ ਨਾ ਕਿਤੇ ਇਹ ਡਰਾਈਵਰ ਭਾਈਚਾਰੇ ਦੀ ਜਿਹੜੀ ਹੈਗੀ ਆ ਜਾਇਜ਼ ਵੀ ਹੈਗੀ ਆ, ਕਿਉਂਕਿ ਜੇਕਰ ਡਰਾਈਵਰ ਉਸ ਸਥਿਤੀ ਦੇ ਵਿੱਚ, ਦੁਰਘਟਨਾ ਵਾਲੀ ਸਥਿਤੀ ਤੇ ਮੌਕੇ ਤੇ ਖੜਦਾ ਆ, ਤਾਂ ਉਹ ਖਤਰਾ ਜਿਹੜਾ ਹੈਗਾ ਡਰਾਈਵਰ ਨੂੰ ਕਿੰਨਾ ਕੁ ਹੁੰਦਾ ਹੈ, ਉਹ ਸਭ ਭਲੀ ਭਾਂਤੀ ਜਾਣਦੇ ਨੇ ਨਰਿੰਦਰ ਜੀ। ਤੇ ਉਹ ਲੱਗ ਕੀ ਰਿਹਾ, ਆਖਰੀ ਸਵਾਲ ਕਿ ਲੱਗ ਕੀ ਰਿਹਾ, ਲੱਗਦਾ ਕਿ
ਸਾਡਾ ਮਨ ਇਹ ਆਖਣ ਦਿਆ ਜੀ ਬਿਲਕੁਲ, ਕਿਉਂ ਸਾਡੇ ਜਿਹੜੇ ਦੂਜੇ ਰਾਜੇ ਨੇ MP, Uttarakhand, Himachal, UP, Bihar, ਇੱਧਰ ਨੂੰਹ ਮੇਵਾਤ, ਨਿਊ ਮੇਵਾਤ ਦੇ ਵਿੱਚ ਭਾਜੀ ਰੋਜ਼ 400 ਗੱਡੀ ਸਬਜ਼ੀ ਲੈ ਕੇ ਵੜਦੀ ਸੀ ਸਿੱਧੀ ਨਾਗਪੁਰ ਵੱਲੋਂ, ਇੱਧਰੋਂ ਨਾਸਿਕ ਤੋਂ।
ਕੀ ਸਬਜ਼ੀ ਦੀ ਸਪਲਾਈ ਤੇ ਫਰਕ ਪੈ ਰਿਹਾ ਨਰਿੰਦਰ ਜੀ?
ਬਿਲਕੁਲ, ਦਿੱਲੀ ਦੇ ਵਿੱਚ ਕੱਲ੍ਹ ਜੇ ਦਿੱਲੀ ਦੇ ਵਿੱਚ ਕੋਈ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤੇ ਸੁੱਖੇ ਵੀਰ ਮੈਂ ਤੈਨੂੰ ਚੀਕਾਂ ਪੈਂਦੀਆਂ ਵਿਖਾ ਦਿਆਂਗਾ ਬਈ ਇਹ ਜਿਹਦੇ ਵਿੱਚ ਦਿੱਲੀ 'ਚ ਰੋਜ਼ 400 ਗੱਡੀ ਸਬਜ਼ੀ ਲੈ ਕੇ ਵੜਦੀ ਏ, ਉਹਦੇ ਵਿੱਚ ਬਿਲਕੁਲ ਤੇ ਸਭ ਤੋਂ ਜ਼ਿਆਦਾ ਉਸ ਗੱਡੀਆਂ ਦੇ ਉੱਤੇ ਡਰਾਈਵਰ ਮੇਵਾਤ ਦੇ ਹੁੰਦੇ ਨੇ, ਤੇ ਮੇਵਾਤ ਦੇ ਸਾਰੇ ਏਰੀਏ ਦੇ ਵਿੱਚ ਜੈਪੁਰ ਰੋਡ ਇਸ ਟਾਈਮ ਬਿਲਕੁਲ ਬੰਦ ਏ। ਹਾਂਜੀ।
ਚਲੋ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਜਿਹੜੀ ਸਥਿਤੀ ਹੈ ਇਹ ਛੇਤੀ ਟਲ ਜਾਵੇ ਤੇ ਤੁਹਾਡੀਆਂ ਮੰਗਾਂ ਵੱਲ ਸਰਕਾਰ ਜਲਦ ਆਸ਼ਵਾਸਨ ਦੇਵੇ।
ਬਿਲਕੁਲ ਜੀ, ਅਸੀਂ ਬਿਲਕੁਲ ਅਸੀਂ ਸਾਰੇ ਭਰਾਵਾਂ ਨੂੰ ਜਿਹੜੇ ਕੋਈ ਸਾਨੂੰ ਸੁਣ ਰਿਹਾ, ਕੋਈ ਅਫਸਰ ਹੈ, ਕੋਈ ਮੁਲਾਜ਼ਮ ਹੈ, ਕੋਈ ਪੱਤਰਕਾਰ ਵੀਰ ਹੈ, ਅਸੀਂ ਸਾਰਿਆਂ ਦੇ ਅੱਗੇ ਇਹੀ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਪਲੀਜ਼ ਵੀ ਅਸੀਂ ਇੱਕ ਸੰਕਟ ਦੀ ਘੜੀ 'ਚ ਸਾਡਾ ਹਰ ਬੰਦਾ ਸਾਥ ਦੇਵੋ, ਜਿਹਦਾ ਜਿਹਦੇ ਤੱਕ ਜਿੱਥੇ ਤੱਕ ਜਿਹਦੀ ਪਹੁੰਚ ਹੈ। ਕਿਉਂ ਅਸੀਂ ਕਿਸਾਨਾਂ ਦਾ ਵੀ ਕਿਸਾਨੀ ਅੰਦੋਲਨ ਵੇਲੇ ਸਾਥ ਦਿੱਤਾ ਸੀ ਤੇ ਹੁਣ ਅਸੀਂ ਇਹ ਸਾਡੇ ਮਤਲਬ ਪਰਖਣ ਦੀ ਘੜੀ ਏ, ਮੁਸੀਬਤ ਦੀ ਘੜੀ ਏ ਵੀ ਅਸੀਂ ਇਹ ਵੇਖਣ ਦੇ ਆ ਵੀ ਕਿਹੜਾ ਕਿਹੜਾ ਚੈਨਲ, ਕੌਣ ਕੌਣ ਬੰਦਾ ਸਾਡੀ ਗੱਲ ਕਰ ਰਿਹਾ, ਕੌਣ ਕੌਣ ਸਾਡੇ ਨਾਲ ਖੜ੍ਹ ਰਿਹਾ। ਸਾਡੀ ਇਹ ਮੁਸੀਬਤ ਦੀ ਘੜੀ ਏ ਤੇ ਇਹ ਉਸ ਭਰਾਵਾਂ ਦਾ ਅਸੀਂ ਕਦੀ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲਾਂਗੇ ਜਿਹੜਾ ਬੰਦਾ ਸਾਡਾ ਸਾਥ ਦੇਵੇਗਾ।
ਜੀ ਬਿਲਕੁਲ ਨਰਿੰਦਰ ਜੀ, ਜਿੱਥੇ ਤੱਕ ਹੁਣ ਤੱਕ ਸਾਡੀ ਲੋਕਾਂ ਨਾਲ ਗੱਲ ਹੋਈ ਹੈ ਤੇ ਹਰ ਇੱਕ ਵਿਅਕਤੀ ਨੇ ਇਹੀ ਗੱਲ ਕਹੀ ਹੈ ਕਿ ਡਰਾਈਵਰ ਭਾਈਚਾਰੇ ਜਿਹੜੀ ਮੰਗ ਉਹ ਜਾਇਜ਼ ਆ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਰਕਾਰ ਜਲਦ ਤੁਹਾਡੇ ਨਾਲ ਸਹਿਮਤੀ ਬਣਾਏਗੀ ਤੇ ਤੁਹਾਡੀ ਜਿਹੜੀ ਇਹ ਮੁੱਖ ਵੱਡੀ ਮੰਗ ਹੈ ਇਹ ਮੰਗ ਪੂਰੀ ਹੋਊਗੀ। ਨਰਿੰਦਰ, ਇਸ ਤੋਂ ਬਾਅਦ ਵੀ ਕੋਈ ਹੋਰ ਮੰਗਾਂ ਨੇ ਤੁਹਾਡੀਆਂ?
ਨਹੀਂ, ਅਜੇ ਤੇ ਫਿਲਹਾਲ ਤੇ ਹੀ ਨੇ ਜੀ, ਐਵੇਂ ਅਸੀਂ ਬਿਲਕੁਲ ਝੂਠ ਨਹੀਂ ਮਾਰਦੇ। ਹਜੇ ਤੇ ਇਹ ਹੀ ਇਹ ਅੱਜ ਤੱਕ ਕਦੀ ਅਸੀਂ ਮੰਗ ਦੀ ਕਦੀ ਇੰਨੀ ਕੀਤੀ ਨਹੀਂ, ਨਾ ਕਦੀ ਸਾਨੂੰ ਮੰਗ ਨਾਲ, ਸਾਨੂੰ ਤੇ ਆਪਣੀ ਕਿਰਤ ਨਾਲ ਮਤਲਬ ਸੀ। ਸਾਨੂੰ ਤੇ ਕਦੀ ਇਹ ਤੇ ਬਿਲਕੁਲ ਹੀ ਜਦੋਂ ਤਾਨਾਸ਼ਾਹੀ ਬਿਲਕੁਲ ਹੀ ਸਾਡਾ ਗਲ ਘੁੱਟ ਦਿੱਤਾ, ਫਿਰ ਡਰਾਈਵਰ ਭੁੜਕੇ ਨੇ ਜੀ।
ਬਿਲਕੁਲ ਜੀ, ਬਿਲਕੁਲ। ਦੱਸ ਦਈਏ ਕਿ ਨਰਿੰਦਰ ਸਿੰਘ ਗੁਰਾਇਆ ਨੇ, ਪ੍ਰਧਾਨ ਨੇ, ਹਾਲਾਂਕਿ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੱਡੀ ਸੇਵਾ ਨਿਭਾਈ ਸੀ ਤੇ ਨਾਲ ਹੀ ਨਾਲ ਹੁਣ ਡਰਾਈਵਰ ਭਾਈਚਾਰੇ ਦੀ ਵੀ ਸੇਵਾ ਨਿਭਾ ਰਹੇ ਨੇ, ਕਿਉਂਕਿ ਡਰਾਈਵਰਾਂ ਨੂੰ ਨਾਲ ਲੈ ਕੇ ਉਹਨਾਂ ਦੇ ਦੁੱਖ ਦਰਦ 'ਚ ਹਮੇਸ਼ਾ ਖੜ੍ਹਦੇ ਨੇ ਤੇ ਇਸ ਮੰਗ ਨੂੰ ਲੈ ਕੇ ਵੀ ਨਰਿੰਦਰ ਗੁਰਾਇਆ ਜਿਹੜੇ ਨੇ ਉਹ ਹੁਣ ਖੜ੍ਹੇ ਨੇ ਤੇ ਦਿੱਲੀ ਇਸ ਸਮੇਂ ਮੌਜੂਦ ਨੇ ਤੇ ਉਮੀਦ 'ਚ ਨੇ ਕਿ ਸਰਕਾਰਾਂ ਇਹਨਾਂ ਨਾਲ ਗੱਲਬਾਤ ਕਰਨ ਤਾਂ ਜੋ ਇਹ ਜਿਹੜੀ ਇਹ ਵਾਰਨਿੰਗ, ਜੀ ਹਾਂ, ਵਾਰਨਿੰਗ ਦੀ ਇਹ ਹੜਤਾਲ ਸੀ, ਕਿਉਂਕਿ 3 ਤਾਰੀਖ ਤੱਕ ਇਹ ਸਭ ਕੁਝ ਇੱਕ ਐਜ਼ ਏ ਟ੍ਰੇਲਰ ਦਿਖਾਉਣ ਦੀ ਗੱਲ ਕਹੀ ਜਾ ਰਹੀ ਸੀ ਤੇ 3 ਤਾਰੀਖ ਕੱਲ੍ਹ ਨੂੰ ਆ ਤੇ ਕੱਲ੍ਹ ਤੋਂ ਬਾਅਦ ਉਮੀਦ ਆ ਕਿ ਰਾਹਤ ਮਿਲੇਗੀ ਤੇ ਉਸ ਤੋਂ ਬਾਅਦ 6 ਤਾਰੀਖ ਨੂੰ ਇੱਕ ਵੱਡੀ ਮੀਟਿੰਗ ਤੇ ਇੱਕ ਵੱਡਾ ਇਕੱਠ ਡਰਾਈਵਰ ਕਰਨਗੇ ਤੇ ਉਹਦੇ ਵਿੱਚ ਕੀ ਫੈਸਲਾ ਲਿਆ ਜਾਂਦਾ ਹੈ ਆਰ ਪਾਰ ਦੀ ਲੜਾਈ ਦੇ ਲਈ, ਉਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਟਰੱਕ ਡਰਾਈਵਰ ਵੀ ਭਾਈਚਾਰਾ ਨਹੀਂ ਚਾਹੁੰਦਾ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਦਿੱਕਤ ਦਾ ਸਾਹਮਣਾ ਕਰਨਾ ਪਵੇ, ਇਸ ਕਰਕੇ ਉਹ ਚਾਹੁੰਦੇ ਨੇ ਕਿ ਲੋਕ ਵੀ ਸਾਥ ਦੇਣ, ਕਿਉਂਕਿ ਕਿਸਾਨੀ ਅੰਦੋਲਨ 'ਚ ਜਿਹੜਾ ਹੈਗਾ ਉਹਨਾਂ ਨੇ ਵੀ ਸਾਥ ਦਿੱਤਾ ਸੀ ਤੇ ਲੋਕ ਵੀ ਸਾਥ ਦੇਣ, ਕਿਉਂਕਿ ਇਹ ਇੱਕ ਵੱਡੀ ਮੰਗ ਹੈ, ਕਿਉਂਕਿ ਗਰੀਬ ਡਰਾਈਵਰ ਨੇ, ਜੇਕਰ ਅਜਿਹੀ ਸਜ਼ਾ ਹੁੰਦੀ ਹੈ ਜਾਂ ਪੈਸੇ ਦੇਣ ਦੀ ਗੱਲ ਆਉਂਦੀ ਹੈ ਤਾਂ ਆਖਿਰਕਾਰ ਉਹ ਪੈਸਾ ਕਿੱਥੋਂ ਲੈ ਕੇ ਆਉਣਗੇ? ਡਰਾਈਵਿੰਗ ਕਰ ਰਹੇ ਨੇ, ਪ੍ਰਤੀ ਗੇੜਾ ਜਾਂ ਮੰਥਲੀ ਉਹਨਾਂ ਨੂੰ ਤਨਖਾਹ ਹੁੰਦੀ ਹੈ, ਇੰਨੀ ਨਹੀਂ ਹੁੰਦੀ ਕਿ ਉਹ ਏਡੀ ਵੱਡੀ ਰਕਮ ਜੁਰਮਾਨੇ ਦੀ ਅਦਾ ਕਰ ਸਕਣ। ਇਸ ਕਰਕੇ ਇਹ ਆਰ ਪਾਰ ਦੀ ਲੜਾਈ ਤੋਂ ਪਹਿਲਾਂ ਇੱਕ ਟ੍ਰੇਲਰ ਜ਼ਰੂਰ ਕਹੀ ਗਈ ਹੈ ਗੱਲ ਕਿ 3 ਤਾਰੀਖ ਤੱਕ ਹੜਤਾਲ ਜਿਹੜੀ ਹੈਗੀ ਹੈ ਚੇਤਾਵਨੀ ਦੇ ਤੌਰ ਤੇ ਕੀਤੀ ਗਈ ਸੀ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ